ਅੰਮ੍ਰਿਤਸਰ ਸ਼ਹਿਰ ਵਿੱਚ ਕੂੜੇ ਦੀ ਲਿਫਟਿੰਗ ਦਾ ਕੰਮ ਧੀਮੀ ਗਤੀ ਨਾਲ ਚੱਲਣ ਕਾਰਨ ਅਜੇ ਵੀ ਸੜਕਾਂ, ਗਲੀਆਂ ਅਤੇ ਬਾਜ਼ਾਰਾਂ ਵਿੱਚ ਕੂੜਾ ਪਿਆ ਨਜ਼ਰ ਆ ਰਿਹਾ ਹੈ। ਭਾਵੇਂ ਨਗਰ ਨਿਗਮ ਦੇ ਕਰਮਚਾਰੀ ਟਰਾਲੀਆਂ ਰਾਹੀਂ ਕੂੜਾ ਚੁੱਕ ਰਹੇ ਹਨ, ਪਰ ਇਸ ਕੰਮ ਵਿੱਚ ਵੀ ਢਿੱਲ ਹੀ ਨਜ਼ਰ ਆ ਰਹੀ ਹੈ, ਕਿਉਂਕਿ ਇਹ ਹੋ ਰਹੀ ਲਿਫਟਿੰਗ ਦੇ ਬਾਵਜੂਦ ਵੀ ਕੂੜੇ ਦੀ ਸਮੱਸਿਆ ਤੋਂ ਨਿਜਾਤ ਨਹੀਂ ਮਿਲ ਰਹੀ। ਔਰ ਸ਼ਹਿਰ ਵਾਸੀਆਂ ਨੂੰ ਇਹ ਵੀ ਚਾਹੀਦਾ ਹੈ ਕਿ ਉਹ ਵੀ ਆਪਣੇ ਘਰਾਂ ਜਾਂ ਦੁਕਾਨਾਂ ਦਾ ਕੂੜਾ ਸੜਕਾਂ, ਬਾਜ਼ਾਰਾਂ ਵਿੱਚ ਨਾ ਸੁੱਟਣ। Fastway ਨਿਊਜ਼ ਟੀਮ ਨੇ ਨਵੀਂ ਸੜਕ ਦਾ ਦੌਰਾ ਕੀਤਾ, ਜੋ ਕਿ ਫੋਰੈਸਟ ਚੌਂਕ ਦੇ ਨੇੜੇ ਮਾਲ ਰੋਡ ਤੋਂ ਬੀਬੀਕੇ ਡੀਏਵੀ ਕਾਲਜ ਦੇ ਸਾਹਮਣੇ ਲਾਰੈਂਸ ਰੋਡ ਤੇ ਨਿਕਲਦੀ ਹੈ। ਉੱਥੇ ਕੂੜੇ ਦੇ ਢੇਰ ਅਜੇ ਵੀ ਇੱਥੇ ਨਾਲ ਲੱਗਦੀਆਂ ਪੌਸ਼ ਕਲੋਨੀਆਂ, ਗਾਰਡਨ ਕਲੋਨੀ ਅਤੇ ਜੋਸ਼ੀ ਕਲੋਨੀ ਦੀ ਦਿੱਖ ਨੂੰ ਖਰਾਬ ਕਰ ਰਹੇ ਹਨ। ਸੋ ਨਿਗਮ ਵਿਭਾਗ ਨੂੰ ਕੂੜੇ ਦੀ ਲਿਫਟਿੰਗ ਦੇ ਕੰਮ ਵਿੱਚ ਤੇਜ਼ੀ ਲਿਆਉਣੀ ਚਾਹੀਦੀ ਹੈ, ਤਾਂ ਜੋ ਸ਼ਹਿਰ ਕੂੜਾ ਮੁਕਤ ਹੋ ਸਕੇ।
ਅੰਮ੍ਰਿਤਸਰ ਸ਼ਹਿਰ ਵਿੱਚ ਕੂੜੇ ਦੀ ਲਿਫਟਿੰਗ ਦੇ ਕੰਮ ਵਿੱਚ ਹੋ ਰਹੀ ਦੇਰੀ ਕਾਰਨ ਅਜੇ ਵੀ ਜਗ੍ਹਾ ਜਗ੍ਹਾ ਤੇ ਸ਼ਹਿਰ ਵਿੱਚ ਕੂੜੇ ਦੇ ਢੇਰ ਪਏ ਨਜ਼ਰ ਆ ਰਹੇ ਹਨ। Fastway ਨਿਊਜ਼ ਟੀਮ ਖੜੀ ਹੈ ਅੱਜ ਨਵੀਂ ਸੜਕ ਤੇ, ਜਿਹੜੀ ਕਿ ਮਾਲ ਰੋਡ ਤੋਂ ਬੀਬੀਕੇ ਡੀਏਵੀ ਕਾਲਜ ਲਾਰੈਂਸ ਰੋਡ ਵੱਲ ਜਾਂਦੀ ਹੈ, ਔਰ ਤੁਸੀਂ ਦੇਖ ਸਕਦੇ ਹੋ ਕੂੜੇ ਦੇ ਢੇਰ ਇੱਥੇ ਲੱਗੇ ਹੋਏ ਨੇ। ਸੜਕ ਕਿੰਨੀ ਸਾਫ਼ ਸੁਥਰੀ ਹੈ, ਲੇਕਿਨ ਕੂੜੇ ਦੇ ਲੱਗੇ ਢੇਰ ਉਹ ਖ- ਸੜਕ ਦੀ ਖੂਬਸੂਰਤੀ ਨੂੰ ਖਰਾਬ ਕਰ ਰਹੇ ਨੇ। ਔਰ ਪੌਸ਼ ਕਲੋਨੀਆਂ ਨੇ, ਜੋਸ਼ੀ ਕਲੋਨੀ ਹੈ ਕੋਲ, ਗਾਰਡਨ ਕਲੋਨੀ ਹੈ ਔਰ ਇੱਕ ਨਾਮੀ ਸਕੂਲ ਵੀ ਹੈ, ਲੇਕਿਨ ਇੱਥੋਂ ਦੀ ਜਿਹੜੀ ਬਦਬੂ ਹੈ, ਜਿਹੜੀ ਗੰਦਗੀ ਹੈ, ਉਹ ਵਾਤਾਵਰਨ ਨੂੰ ਖਰਾਬ ਕਰ ਰਹੀ ਹੈ। ਭਾਵੇਂ ਕਾਰਪੋਰੇਸ਼ਨ ਦੀਆਂ ਟੀਮਾਂ ਵੱਲੋਂ, ਕਰਮਚਾਰੀਆਂ ਵੱਲੋਂ ਕੂੜੇ ਦੀ ਲਿਫਟਿੰਗ ਕੀਤੀ ਜਾ ਰਹੀ ਹੈ, ਲੇਕਿਨ ਉਸ ਕੰਮ ਵਿੱਚ ਥੋੜ੍ਹੀ ਜਿਹੜੀ ਉਹਦੀ ਗਤੀ ਹੈ ਉਹ ਧੀਮੀ ਹੈ, ਇਸ ਕਰਕੇ ਸੜਕਾਂ ਤੇ ਕੂੜਾ ਨਜ਼ਰ ਆ ਰਿਹਾ ਹੈ। ਸੋ ਉਹ ਕਾਰਪੋਰੇਸ਼ਨ ਨੂੰ, ਨਗਰ ਨਿਗਮ ਵਿਭਾਗ ਨੂੰ ਚਾਹੀਦਾ ਹੈ ਕਿ ਇਸ ਕੰਮ ਵਿੱਚ ਤੇਜ਼ੀ ਲਿਆਈ ਜਾਵੇ, ਤਾਂ ਜੋ ਸੜਕਾਂ ਤੋਂ ਛੇਤੀ ਜਿਹੜਾ ਕੂੜੇ ਦੀ ਲਿਫਟਿੰਗ ਹੋਵੇ ਔਰ ਵਾਤਾਵਰਨ ਸਾਫ਼ ਸੁਥਰਾ ਔਰ ਸ਼ਹਿਰ ਦੀ ਇੱਕ ਦਿੱਖ ਵੀ ਸੋਹਣੀ ਲੱਗੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।